Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਦੱਸੋ ਜੀ।
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਦਿੱਲੀ ਦੀ ਮੰਤਰੀ ਆਤਿਸ਼ੀ ਨੂੰ ਹਸਪਤਾਲ ਦੇ ਵਿੱਚ ਛੁੱਟੀ ਮਿਲੀ। ਅਕਾਲੀ ਦਲ ਨੇ ਬੀਬੀ ਸੁਰਜੀਤ ਕੌਰ ਦਾ ਸਮਰਥਨ ਕਰਨ ਤੋਂ ਕੀਤੀ ਕੋਰੀ ਨਾ, ਬਸਪਾ ਨੂੰ ਦੇਵੇਗਾ ਸਮਰਥਨ। ਬਾਗੀ ਅਕਾਲੀਆਂ ਵੱਲੋਂ ਅਕਾਲੀ ਦਲ ਬਚਾਓ ਲਹਿਰ ਦੀਆਂ ਤਿਆਰੀਆਂ ਸ਼ੁਰੂ। ਮੀਤ ਹੇਰ ਨੇ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਯੋਗਾ ਵਾਲੀ ਕੁੜੀ ਨੇ ਕਿਹਾ ਮੈਂ ਕਾਨੂੰਨੀ ਲੜਾਈ ਲੜਨ ਵਾਸਤੇ ਤਿਆਰ। ਪੰਜਾਬ ਦੇ ਵਿੱਚ ਮੀਂਹ ਪਿਆ, ਮੌਸਮ ਹੋਇਆ ਖੁਸ਼ਗਵਾਰ। ਜਲੰਧਰ ਵਾਲੀ ਸੀਟ ਸਿਆਸੀ ਪਾਰਟੀਆਂ ਦੀ ਇੱਜ਼ਤ ਦਾ ਸਵਾਲ ਬਣੀ। ਚਲਦੀ ਰੇਲ ਗੱਡੀ ਦੇ ਵਿੱਚੋਂ ਨੌਜਵਾਨ ਨੂੰ ਥੱਲੇ ਸੁੱਟਿਆ। ਮੌਨਸੂਨ ਆਉਣ ਸਾਰ ਪੰਜਾਬ ਦੇ ਵਿੱਚ ਤਿੰਨ ਮੌਤਾਂ ਹੋਈਆਂ। ਪਹਿਲੇ ਮੀਂਹ ਨਾਲ ਹੀ ਚੋਣ ਲੱਗੀ ਰਾਮ ਮੰਦਿਰ ਦੀ ਛੱਤ। ਤੇ ਆਖਰੀ ਖਬਰ, ਸਰਪੰਚਣੀ ਦਾ ਫਰਮਾਨ, ਜੇ ਮੁੰਡਿਆਂ ਨੇ ਕੈਪਰੀ ਪਾਈ ਤਾਂ ਕਾਰਵਾਈ ਹੋਏਗੀ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਪੰਜਾਬ ਦੇ ਵਿੱਚ ਬਾਗੀ ਅਕਾਲੀ ਦਲ ਦਾ ਜਿਹੜਾ ਗਰੁੱਪ ਹੈ ਉਹਨਾਂ ਦਾ ਕੀ ਬਣਿਆ? ਕੋਈ ਸਮਝੌਤਾ ਹੁੰਦਾ ਲੱਗਦਾ? ਕੀ ਕੀ ਨਿਕਲ ਰਿਹਾ ਇਹਦੇ ਵਿੱਚੋਂ?
ਹਾਂ ਬਿਲਕੁਲ ਜੀ, ਬੜੀ ਹੈਰਾਨੀ ਵਾਲੀ ਗੱਲ ਆ ਕਿ ਜਿਹੜੇ ਮੋੜ ਦੇ ਉੱਤੇ ਅੱਜ ਅਕਾਲੀ ਦਲ ਲੜਦਾ ਲੜਦਾ ਆਪਸ ਦੇ ਵਿੱਚ ਪਹੁੰਚ ਗਿਆ, ਇਸ ਮੋੜ ਦੇ ਵਿੱਚ ਕੀ ਕੀ ਨਵੀਆਂ ਗੱਲਾਂ ਆਉਣਗੀਆਂ, ਜਿਹੜੀ ਇਸ ਵੇਲੇ ਹਾਲਾਤ ਬਣੇ ਹੋਏ ਆ, ਇਹਦੇ ਵਿੱਚ ਕੋਈ ਬਚਾਅ ਵਾਲੀ ਗੱਲ ਆਊਗੀ ਸਾਹਮਣੇ ਜਾਂ ਨਹੀਂ, ਇਹ ਤਾਂ ਵਕਤ ਦੱਸੂਗਾ। ਪਰ ਗੱਲ ਇਹ ਜੀ ਕਿ ਅਕਾਲੀ ਦਲ ਵਿਚਲੀ ਜੰਗ ਆ ਜਿਹੜੀ ਬਹੁਤ ਤਿੱਖੀ ਤੇ ਤੇਜ਼ ਹੋ ਗਈ ਆ, ਕਿਉਂਕਿ ਇੱਕ ਪਾਸੇ ਅੱਜ ਪ੍ਰੇਮ ਸਿੰਘ ਚੰਦੂਮਾਜਰਾ ਨੇ ਗੱਲ ਕਹਿਤੀ ਕਿ ਸਾਨੂੰ ਕਹਿੰਦੇ ਜੀ ਕਿ ਤੁਸੀਂ ਬੀਜੇਪੀ ਦੇ ਏਜੰਟ ਆ ਤੇ ਸਾਡੇ ਕਰਕੇ ਤੁਹਾਡੀ ਸਰਕਾਰ ਬਣੀ ਸੀ ਤੇ ਅੱਜ ਭਾਈ ਤੁਹਾਨੂੰ ਅਸੀਂ ਬੀਜੇਪੀ ਵਾਲੇ ਲੱਗਣ ਲੱਗ ਪਏ ਆ। ਦੂਜੀ ਗੱਲ ਇਹ ਹੈ ਕਿ ਇਹ ਸਾਰੇ ਵਰਤਾਰੇ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਇੱਕ ਵੀ ਸ਼ਬਦ ਮੂੰਹ ਦੇ ਵਿੱਚੋਂ ਨਹੀਂ ਕੱਢ ਰਹੇ, ਪਤਾ ਨਹੀਂ ਕਿਹੜੇ ਕਾਰਨ ਹੈ। ਤੀਜੀ ਗੱਲ ਇਹ ਹੈ ਵੀ ਸੁਖਬੀਰ ਸਿੰਘ ਬਾਦਲ ਆਪ ਸਾਹਮਣੇ ਹੋ ਕੇ ਨਹੀਂ ਬੋਲ ਰਹੇ, ਉਹਨਾਂ ਦੇ ਅਹਿਲਕਾਰ ਹੋਰ ਬੋਲ ਰਹੇ ਆ। ਚੌਥੀ ਗੱਲ ਇਹ ਹੈ ਵੀ ਇਸ ਵੇਲੇ ਭੂੰਦੜ ਸਾਹਿਬ ਕਹਿੰਦੇ ਜੀ ਕਿ ਭਾਈ ਪਾਰਟੀ ਬਿਲਕੁਲ ਸਾਰੀ ਦੀ ਸਾਰੀ ਨਾਲ ਹੈਗੀ ਜੀ ਸੁਖਬੀਰ ਸਿੰਘ ਬਾਦਲ ਦੇ, ਇਹ ਤਾਂ ਐਵੇਂ ਕਹੀ ਜਾਂਦੇ ਆ। ਤੇ ਉਸ ਤੋਂ ਅਗਲੀ ਗੱਲ ਇਹ ਜੀ ਕਿ ਅੱਜ ਜਲੰਧਰ ਵਾਲੀ ਜ਼ਿਮਨੀ ਚੋਣ ਤੇ ਰੌਲਾ ਪੈ ਗਿਆ, ਕਿਉਂਕਿ ਇੱਥੇ ਅਕਾਲੀ ਦਲ ਨੇ ਬੀਬੀ ਸੁਰਜੀਤ ਕੌਰ ਨੂੰ ਉਮੀਦਵਾਰ ਬਣਾਇਆ ਸੀ, ਪਰ ਅੱਜ ਅਕਾਲੀ ਦਲ ਨੇ ਇਹ ਗੱਲ ਕਹਿ ਦਿੱਤੀ ਹੈ ਜੀ ਕਿ ਅਸੀਂ ਉਹਨਾਂ ਨੂੰ ਉਮੀਦਵਾਰ ਨਹੀਂ ਬਣਾਇਆ। ਉਹ ਕਹਿੰਦੇ ਜੀ ਬੀਬੀ ਸੁਰਜੀਤ ਕੌਰ ਅਕਾਲੀ ਦਲ ਦੇ ਉਮੀਦਵਾਰ ਨਹੀਂ ਹਨ, ਅਸੀਂ ਤਾਂ ਪਹਿਲਾਂ ਹੀ ਫੈਸਲਾ ਕੀਤਾ ਸੀ ਜੀ ਕਿ ਇੱਥੇ ਆਪਾਂ ਉਮੀਦਵਾਰ ਖੜਾ ਕਰਨਾ ਹੀ ਨਹੀਂ, ਅਸੀਂ ਤਾਂ ਬਸਪਾ ਦਾ ਸਮਰਥਨ ਕਰਨਾ। ਉਹ ਕਹਿੰਦੇ ਬੀਬੀ ਜਗੀਰ ਕੌਰ ਨੇ ਤੇ ਕੁਝ ਕੁ ਹੋਰ ਜਿਹੜੇ ਬਗਾਵਤ ਕਰਨ ਵਾਲੇ ਆ ਉਹਨਾਂ ਨੇ ਆਪਣੀ ਇੱਛਾ ਮੁਤਾਬਕ ਮਰਜ਼ੀ ਦੇ ਮੁਤਾਬਕ ਹੀ ਖੜੇ ਕਰ ਦਿੱਤੇ ਇਹ ਉਮੀਦਵਾਰ, ਪਰ ਬੀਬੀ ਸੁਰਜੀਤ ਕੌਰ ਨੂੰ ਤਾਂ ਅਸੀਂ ਉਮੀਦਵਾਰ ਮੰਨਿਆ ਹੀ ਨਹੀਂ, ਇਸ ਤਰ੍ਹਾਂ ਖੜਾ ਕੀਤਾ ਹੀ ਨਹੀਂ। ਮਤਲਬ ਇਹ ਆ ਕਿ ਇਸ ਮਾਮਲੇ ਦੇ ਵਿੱਚ ਅਵੱਲਾ ਜਿਹਾ ਮੋੜ ਆ ਗਿਆ ਵੀ ਜਦੋਂ ਹੁਣ ਬੀਬੀ ਜੀ ਤਾਂ ਪੂਰਾ ਪ੍ਰਚਾਰ ਕਰੀ ਜਾਂਦੇ ਆ ਤੇ ਉਹ ਕਹਿੰਦੇ ਜੀ ਤਾਂ ਸਾਡੇ ਉਮੀਦਵਾਰ ਹੀ ਨਹੀਂ। ਤੇ ਅੱਜ ਬੀਬੀ ਸੁਰਜੀਤ ਕੌਰ ਨੇ ਪ੍ਰੈਸ ਕਾਨਫਰੰਸ ਕੀਤੀ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ, ਉਹ ਕਹਿੰਦੇ ਜੋ ਕੁਝ ਪਾਰਟੀ ਦੇ ਵਿੱਚ ਹੈ ਉਹ ਤਾਂ ਚਲੋ ਹੈ, ਮੇਰੀ ਬੇਨਤੀ ਹੈ, ਉਹ ਕਹਿੰਦੇ ਅੰਮ੍ਰਿਤਪਾਲ ਨੂੰ, ਮੇਰੀ ਬੇਨਤੀ ਹੈਗੀ ਜੀ ਇਸ ਵੇਲੇ ਸਰਬਜੀਤ ਸਿੰਘ ਖਾਲਸਾ ਨੂੰ ਤੇ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ, ਕਿਰਪਾ ਕਰਕੇ ਉਹ ਮੇਰੇ ਸਮਰਥਨ ਦੇ ਵਿੱਚ ਆਉਣ। ਤੇ ਉਧਰ ਪਤਾ ਲੱਗਾ ਜੀ ਕਿ ਅੱਜ ਬਸਪਾ ਦਾ ਉਮੀਦਵਾਰ ਜਿਹੜਾ ਕਿ ਇੱਥੋਂ ਬਿੰਦਰ ਲਾਖਾ ਬਣਾਇਆ ਗਿਆ, ਤੇ ਉਹਨਾਂ ਦੇ ਪੱਖ ਦੇ ਵਿੱਚ ਬੋਲ ਪਏ ਆ। ਅਕਾਲੀ ਦਲ ਨੇ ਕਹਿਤਾ ਜੀ ਕਿ ਸਾਡੀ ਪਹਿਲਾਂ ਹੀ ਗੱਲ ਹੋਈ ਸੀ, ਬੀਬੀ ਜਗੀਰ ਕੌਰ ਨੇ ਫੋਨ ਵੀ ਕੀਤਾ ਸੀਗਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ, ਦਲਜੀਤ ਸਿੰਘ ਚੀਮਾ ਹੋਰਾਂ ਨੇ ਕਿਹਾ, ਉਹਨਾਂ ਨੇ ਉਦੋਂ ਹੀ ਕਹਿਤਾ ਸੀ ਵੀ ਭਾਈ ਆਪਾਂ ਇੱਥੋਂ ਉਮੀਦਵਾਰ ਨਹੀਂ ਐਲਾਨਣਾ, ਇਹਨਾਂ ਨੇ ਕਾਹਲੀ ਕੀਤੀ, ਮਰਜ਼ੀ ਕੀਤੀ, ਇਸ ਕਰਕੇ ਭਾਈ ਅਸੀਂ ਬਿਲਕੁਲ ਨਹੀਂ ਸਮਰਥਨ ਕਰਦੇਗੇ, ਸਾਡੀ ਇਹ ਬਿਲਕੁਲ ਨਹੀਂ ਉਮੀਦਵਾਰ ਹੈਗੀ। ਬੀਬੀ ਜੀ ਸੁਰਜੀਤ ਕੌਰ ਤਾਂ ਗਰੀਬ ਘਰ ਦੇ ਵਿੱਚੋਂ ਆ, ਬੜੇ ਸਧਾਰਨ ਘਰ ਦੇ ਵਿੱਚੋਂ ਆ, ਉਹ ਤਾਂ ਚੋਣ ਲੜਨ ਦੇ ਲਈ ਸਰਮਾਇਆ ਹੀ ਹੈ ਨਹੀਂ ਉਹਨਾਂ ਦੇ ਕੋਲੇ, ਤੇ ਜਿਨ੍ਹਾਂ ਨੇ ਉਹ ਕਹਿੰਦੇ ਜੀ ਇਹਨਾਂ ਨੂੰ ਚੁੱਕ ਚੁਕਾ ਕੇ ਖੜਾ ਕੀਤਾ ਤੇ ਉਹਨਾਂ ਨੇ ਪੈਸਾ ਵੀ ਕੋਈ ਨਹੀਂ ਲਾਉਣਾ ਕਿ ਜਾਂ ਤਾਂ ਹੁਣ ਲਾਉਣ ਜੀ।
ਤੇ ਫਿਰ ਹੁਣ ਬੀਬੀ ਸੁਰਜੀਤ ਕੌਰ ਦਾ ਕੀ ਬਣੇਗਾ, ਉਹ ਕੈਂਡੀਡੇਟ ਰਹਿਣਗੇ?
ਹਾਂ ਬਿਲਕੁਲ ਜੀ, ਉਹਨਾਂ ਅਕਾਲੀ ਦਲ ਦੇ ਸੰਬੰਧ ਨਹੀਂ ਰਹਿਣਗੇ ਜੀ। ਤੇ ਉਹਨਾਂ ਨੇ ਹੁਣ ਵੇਖੋ ਹੁਣ ਕਾਗਜ਼ ਕਿਉਂਕਿ ਭਰੇ ਤਾਂ ਉਹਨਾਂ ਨੇ ਅਕਾਲੀ ਦਲ ਦੇ ਵੱਲੋਂ ਕਾਗਜ਼ ਆ, ਹੁਣ ਚੋਣ ਲੜਨੀ ਤਾਂ ਪਊਗੀ ਉਹਨਾਂ ਨੂੰ, ਕਿਉਂਕਿ ਦੇਖੋ ਜਿਨ੍ਹਾਂ ਨੇ ਕਾਗਜ਼ ਵਾਪਸ ਲੈਣੇ ਸੀ ਵਾਪਸ ਲੈ ਲਏ, ਜਿਨ੍ਹਾਂ ਨੇ ਰੱਦ ਹੋਣੇ ਸੀ ਰੱਦ ਹੋ ਗਏ, ਪਰ ਉਹਨਾਂ ਨੇ ਕਿਹਾ ਜੀ ਕਿਸੇ ਸਮਰਥਨ ਨਹੀਂ ਕਰਦੇ। ਯਾਨੀ ਕਿ ਦੋ ਧੜਿਆਂ ਦੇ ਵਿੱਚ ਵੰਡਿਆ ਹੋਇਆ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਦੇ ਧੜੇ ਨੇ ਗੱਲ ਕਹਿਤੀ ਜੀ ਕਿ ਅਸੀਂ ਸਮਰਥਨ ਨਹੀਂ ਕਰਦੇ, ਅਸੀਂ ਤਾਂ ਸਮਰਥਨ ਬਸਪਾ ਦਾ ਕਰਾਂਗੇ। ਚੋਣ ਉਹ ਲੜਨਗੇ, ਇਸੇ ਕਰਕੇ ਤਾਂ ਹੁਣ ਸਿਮਰਨਜੀਤ ਮਾਨ ਹੋਰਾਂ ਤੋਂ ਮਦਦ ਦੀ ਮੰਗ ਕਰਦੇ ਆ, ਇਸੇ ਕਰਕੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਕੋਲੋਂ ਮੰਗ ਕਰ ਰਹੇ ਆ। ਸੋ ਇਸ ਵੇਲੇ ਅਕਾਲੀ ਦਲ ਦੀ ਪ੍ਰਧਾਨਗੀ ਦੇ ਵਿੱਚ ਵੀ ਦੋ ਧੜੇ ਆ ਤੇ ਜਲੰਧਰ ਦੀ ਉਮੀਦਵਾਰ ਦੇ ਮਾਮਲੇ 'ਚ ਵੀ ਦੋ ਧੜੇ ਆ, ਤੇ ਧੜਿਆਂ ਦੇ ਵਿੱਚ ਵੰਡਿਆ ਹੋਇਆ ਅਕਾਲੀ ਦਲ ਆਪਦੀ ਜੱਗ ਹਸਾਈ ਦਾ ਪਾਤਰ ਆਪ ਹੀ ਬਣੀ ਜਾਂਦਾ ਜੀ।
ਤੇ ਜਿਹੜਾ ਬਾਗੀ ਧੜਾ ਉਹ ਬੀਬੀ ਸੁਰਜੀਤ ਕੌਰ ਦੀ ਮਦਦ ਕਰੇਗਾ?
ਹਾਂ ਬਿਲਕੁਲ ਜੀ, ਕਰਨੀ ਤਾਂ ਚਾਹੀਦੀ ਜੀ, ਕਿਉਂਕਿ ਉਹਨਾਂ ਨੇ ਤਾਂ ਖੜੇ ਕੀਤਾ। ਹੁਣ ਜਿਹੜਾ ਬਾਗੀ ਧੜਾ ਉਹਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ, ਉਹਦੇ ਵਿੱਚ ਸੁਰਜੀਤ ਜਿਹੜੇ ਸਿਕੰਦਰ ਸਿੰਘ ਮਲੂਕਾ ਸੌਰੀ, ਉਹਦੇ ਵਿੱਚ ਟੌਹੜਾ ਧੜਾ, ਉਹਦੇ ਵਿੱਚ ਬਰਨਾਲਾ ਧੜਾ, ਉਹਦੇ ਵਿੱਚ ਢੀਂਡਸਾ ਗਰੁੱਪ ਆ, ਉਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਹੋਰੀਆਂ, ਉਹਦੇ ਵਿੱਚ ਹੋਰ ਕਈ ਨੇਤਾ ਹੈਗੇ ਆ। ਸੋ ਚਾਹੀਦਾ ਤਾਂ ਹੈ ਜੀ ਜੇਕਰ ਉਹਨਾਂ ਨੇ ਅੱਗੇ ਕੀਤਾ ਹੈਗਾ ਤੇ ਫਿਰ ਉਹ ਭਾਈ ਕੋਈ ਜਲਵਾ ਵੀ ਪੇਸ਼ ਕਰਨ ਵੀ ਭਾਈ ਆਹ ਦੇਖੋ ਤੁਸੀਂ ਨਹੀਂ ਸਮਰਥਨ ਦਿੱਤਾ ਸੀ, ਦੇਖੋ ਕਮਾਲਾਂ ਕਰਤੀਆਂ। ਹਾਲਾਂਕਿ ਹਾਲਤ ਪਤਲੀ ਹੋਣੀ ਆ, ਭਾਵੇਂ ਇੱਕ ਇਕੱਠੇ ਹੋ ਕੇ ਵੀ ਹਮਲਾ ਮਾਰ ਲੈਣ, ਕਿਉਂਕਿ ਜਲੰਧਰ ਦੀ ਇਸ ਸੀਟ ਦੇ ਉੱਤੇ ਅਕਾਲੀ ਦਲ ਦੀ ਬਹੁਤੀ ਵੋਟ ਹੈ ਨਹੀਂ, ਸ਼ਹਿਰੀ ਖੇਤਰ ਦੀ ਸੀਟ ਆ, ਇਹਦੇ ਵਿੱਚ ਕੋਈ ਬਹੁਤੀ ਵੋਟ ਹੈ ਨਹੀਂ ਗੀ। ਤੇ ਰਾਏ ਤਾਂ ਇਹ ਬਣੀ ਹੋਈ ਆ ਲੋਕਾਂ ਦੀ ਕਿ ਸੱਤਾਧਾਰੀ ਧਿਰ ਦੀ ਝੋਲੀ ਦੇ ਵਿੱਚ ਸੀਟ ਪੈ ਜਾਂਦੀ ਹੁੰਦੀ ਜ਼ਿਮਨੀ ਚੋਣ ਵਾਲੀ, ਕਿਉਂਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਜਦੋਂ ਜ਼ਿਮਨੀ ਚੋਣ ਹੁੰਦੀ ਸੀ ਉਦੋਂ ਉਹਨਾਂ ਦੀ ਝੋਲੀ 'ਚ ਪੈ ਜਾਂਦੀ ਸੀ, ਕਾਂਗਰਸ ਵੇਲੇ ਕਾਂਗਰਸ ਦੀ ਝੋਲੀ 'ਚ ਪੈ ਗਈ। ਪਰ ਹਾਂ, ਇਹ ਪਿਰਤ ਐਤਕੀ ਜਾਰੀ ਰਹੂਗੀ ਜਾਂ ਨਹੀਂ ਰਹੂਗੀ ਆਪਾਂ ਇਹਦੇ ਬਾਰੇ ਦਾਅਵਾ ਨਹੀਂ ਕਰ ਸਕਦੇ। ਪਰ ਤੁਸੀਂ ਇਹ ਦੇਖੋ ਜੀ ਕਿ ਆਮ ਆਦਮੀ ਪਾਰਟੀ ਵਾਸਤੇ ਕਿੰਨੀ ਮਹੱਤਵਪੂਰਨ ਇਹ ਸੀਟ ਬਣ ਗਈ ਹੈ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਪੱਕੇ ਤੌਰ ਦੇ ਉੱਤੇ ਜਲੰਧਰ ਦੇ ਵਿੱਚ ਡੇਰਾ ਲਾ ਲਿਆ। ਇਸ ਵੇਲੇ ਪੰਜਾਬ ਦੇ ਮੰਤਰੀ ਸਾਹਿਬਾਨ ਆ ਜਿਹੜੇ ਉਹ ਜਲੰਧਰ ਪੱਛਮੀ ਵਾਲੀ ਸੀਟ ਦੀਆਂ ਗਲੀਆਂ ਦੇ ਵਿੱਚ ਫਿਰਦੇ ਆ। ਇਸ ਵੇਲੇ ਵਿਧਾਇਕ ਸਾਹਿਬਾਨ ਆ ਜਿਹੜੇ ਵੱਖ-ਵੱਖ ਥਾਵਾਂ ਦੇ, ਕੋਈ ਮਾਝੇ ਦਾ, ਕੋਈ ਦੁਆਬੇ ਦਾ ਤੇ ਕੋਈ ਮਾਲਵੇ ਦਾ, ਉਹ ਸਾਰੇ ਦੇ ਸਾਰੇ ਇਸ ਵੇਲੇ ਜਲੰਧਰ ਪੱਛਮੀ ਵਾਲੀ ਸੀਟ ਦੇ ਵਿੱਚ ਫਿਰਦੇ ਆ। ਤੁਸੀਂ ਦੇਖੋ ਜੀ ਇਹ ਸੀਟ ਕਿੰਨੀ ਮਹੱਤਵਪੂਰਨ ਹੈ। ਕਈ ਕੇਂਦਰੀ ਮੰਤਰੀ ਬੀਜੇਪੀ ਦੇ ਸਮਰਥਨ ਦੇ ਵਿੱਚ ਆਪਣੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਪੱਖ ਦੇ ਵਿੱਚ ਜਲੰਧਰ ਦੇ ਵਿੱਚ ਆ ਰਹੇ ਆ। ਤੁਸੀਂ ਦੇਖੋ ਜੀ ਸੀਟ ਕਿੰਨੀ ਮਹੱਤਵਪੂਰਨ ਲੱਗਦੀ ਹੈ ਵੀ ਕਈ ਜਿਹੜੇ ਆ ਉਹ ਦਿੱਲੀ ਦੇ ਜਾਂ ਹੋਰ ਵੱਖ-ਵੱਖ ਸੂਬਿਆਂ ਦੇ, ਗੁਜਰਾਤ ਦੇ ਜਾਂ ਹਰਿਆਣੇ ਦੇ ਕਾਂਗਰਸੀ ਜਿਹੜੇ ਮੈਂਬਰ ਪਾਰਲੀਮੈਂਟ ਆ ਉਹ ਇੱਥੇ ਜਲੰਧਰ ਦੇ ਵਿੱਚ ਆਉਣ ਨੂੰ ਤਿਆਰ ਬਰ ਤਿਆਰ ਹੈ। ਯਾਨੀ ਕਿ ਇਸ ਸੀਟ ਦੇ ਉੱਤੇ ਮੁੱਖ ਮੁਕਾਬਲਾ ਤਿੰਨ ਪਾਰਟੀਆਂ ਦੇ ਵਿੱਚ ਹੀ। ਮੈਂ ਇਹ ਨਹੀਂ ਗੱਲ ਕਹਿੰਦਾ ਜੀ ਕਿ ਫਲਾਣੀ ਪਾਰਟੀ ਦਾ ਪਲੜਾ ਭਾਰੀ ਆ, ਕਾਂਗਰਸ, ਆਮ ਆਦਮੀ ਪਾਰਟੀ ਤੇ ਬੀਜੇਪੀ। ਬੀਜੇਪੀ ਇਹ ਮੰਨਦੀ ਹੈ ਵੀ ਭਾਈ ਇਹ ਸ਼ਹਿਰੀ ਸੀਟ ਆ ਜਿਹੜੀ ਐਤਕੀ ਚਰਨਜੀਤ ਸਿੰਘ ਚੰਨੀ ਹੋਰੀ ਭਾਵੇਂ ਜਿੱਤੇ ਆ, ਨੌ ਵਿਧਾਨ ਸਭਾ ਹਲਕੇ ਦੇ ਵਿੱਚ ਨੌਆਂ ਥਾਵਾਂ ਦੇ ਉੱਤੇ ਕਾਂਗਰਸ ਪਹਿਲੇ ਨੰਬਰ ਦੇ ਉੱਤੇ ਰਹੀ ਆ, ਪਰ ਜਿਹੜੀ ਜਲੰਧਰ ਪੱਛਮੀ ਵਾਲੀ ਸੀਟ ਆ ਇਹਦੇ ਉੱਤੇ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ ਰਹੀ ਆ। ਇਹਦੇ ਵਿੱਚ ਬੀਜੇਪੀ ਦੂਜੇ ਨੰਬਰ ਤੇ ਰਹੀ ਆ, ਕਾਂਗਰਸ ਪਹਿਲੇ ਨੰਬਰ ਤੇ ਰਹੀ ਆ। ਬੀਜੇਪੀ ਨੂੰ ਇਹ ਲੱਗਦਾ ਵੀ ਸ਼ਹਿਰੀ ਖੇਤਰ ਦੀ ਵੋਟ ਸਾਡੇ ਪੱਖ 'ਚ ਭੁਗਤ ਜਾਣੀ, ਪਰ ਜਿਹੜੀ ਇਹ ਸੀਟ ਆ ਇੱਥੇ ਵੋਟ ਭਗਤ ਭਾਈਚਾਰੇ ਦੀ ਕਾਫੀ ਆ, ਇੱਥੇ ਵੋਟ ਆ ਜਿਹੜੀ ਉਹ ਵਾਲਮੀਕ ਭਾਈਚਾਰਾ, ਰਵਿਦਾਸ ਭਾਈਚਾਰਾ ਉਹਦੀ ਆ। ਉਹਨਾਂ ਦਾ ਆਪਸ ਦੇ ਵਿੱਚ ਕਈ ਥਾਵਾਂ ਦੇ ਉੱਤੇ ਵਿਚਾਰਧਾਰਕ ਮਤਭੇਦ ਆ, ਇਸ ਕਰਕੇ ਗੁਣਾ ਘਟਾਓ ਜਾਤੀ ਦੇ ਆਧਾਰ ਦੇ ਉੱਤੇ ਭਾਈਚਾਰਕ ਆਧਾਰ ਤੇ ਵੀ ਹੁੰਦੀ ਹੈ ਜੀ।
ਤੇ ਯੋਗਾ ਵਾਲੀ ਕੁੜੀ ਦਾ ਕੀ ਬਣਿਆ ਜੀ? ਪਹਿਲਾਂ ਤਾਂ ਉਹ ਡਰ ਗਈ ਸੀ, ਫਿਰ ਹੁਣ ਅੜ ਗਈ ਉਹ ਕਹਿੰਦੀ ਮੈਂ ਕਾਨੂੰਨੀ ਲੜਾਈ ਲੜੂੰਗੀ।
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਨਾ ਲੰਘੇ ਕੱਲ ਆਪਾਂ ਖਬਰ ਸਾਂਝੀ ਕੀਤੀ ਸੀ red fm ਤੇ ਸਾਡੇ ਪਰਿਵਾਰਕ ਜੀਆਂ ਦੇ ਨਾਲ ਕਿ ਇਸ ਬੀਬੀ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਜੀ ਕਿ ਮੈਂ ਮਾਫੀ ਮੰਗਦੀ ਹਾਂ ਇੱਕ ਵਾਰ ਫੇਰ, ਤੇ ਮੇਰੀ ਗਲਤੀ ਕੋਈ ਹੈ ਨਹੀਂ ਕਿ ਮੈਂ ਤਾਂ ਜਾਣੇ ਅਣਜਾਣੇ ਦੇ ਵਿੱਚ ਜੋ ਕਰ ਬੈਠੀ ਕਰ ਬੈਠੀ, ਮੈਂ ਮਾਫੀ ਤੋਂ ਬਿਨਾਂ ਹੁਣ ਕਰ ਮੈਂ ਮਾਫੀ ਤੋਂ ਬਿਨਾਂ ਉਹ ਕਹਿੰਦੀ ਜੀ ਹੁਣ ਕਰ ਵੀ ਕੀ ਸਕਦੀ ਹਾਂ।
ਯਾ
ਪਰ ਹੁਣ ਇਸ ਮਾਮਲੇ ਦੇ ਵਿੱਚ ਮੋੜ ਆ ਗਿਆ ਜੀ। ਅੱਜ ਇਸ ਬੀਬੀ ਨੇ ਗੱਲ ਕਹੀ ਆ, ਉਹ ਕਹਿੰਦੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੇ ਖਿਲਾਫ ਕੀਤੀ ਗਈ ਐਫ ਆਈ ਆਰ ਨੂੰ ਵਾਪਸ ਲਵੇ, ਨਹੀਂ ਤਾਂ ਫਿਰ ਮੈਂ ਫਾਈਟ ਕਰਨ ਦੇ ਲਈ ਤਿਆਰ ਆ, ਮੈਂ ਵੀ ਕਾਨੂੰਨੀ ਲੜਾਈ ਲੜਨ ਵਾਸਤੇ ਕਹਿੰਦੀ ਜੀ ਤਿਆਰ ਬਰ ਤਿਆਰ ਆ। ਤੇ ਲੰਘੇ ਕੱਲ੍ਹ ਹੀ ਹਾਲੇ ਅੰਮ੍ਰਿਤਸਰ ਦੀ ਪੁਲਿਸ ਨੇ ਇਸ ਬੀਬੀ ਨੂੰ, ਅਰਚਨਾ ਮਕਵਾਨਾ ਨੂੰ ਨੋਟਿਸ ਜਾਰੀ ਕੀਤਾ ਵੀ ਤੀਹ ਜੂਨ ਤੱਕ ਉੱਤਰ ਦੇ ਵੀ ਤੂੰ ਆਹ ਕੁਝ ਕੀਤਾ ਤਾਂ ਕਿਉਂ ਕੀਤਾ। ਹੁਣ ਸ਼੍ਰੋਮਣੀ ਕਮੇਟੀ ਇੱਕ ਹੋਰ ਗੱਲ ਕਹਿੰਦੀ ਆ, ਉਹ ਕਹਿੰਦੇ ਵੀ ਅਸੀਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੇਖੀ ਆ, ਉਹਦੇ ਵਿੱਚ ਸੰਗਤ ਇਹਨੂੰ ਉਸ ਦਿਨ ਰੋਕ ਰਹੀ ਆ, ਪਰ ਇਹ ਫੇਰ ਵੀ ਯੋਗਾ ਕਰ ਗਈ ਜੀ।
ਹੂੰ ਹੂੰ ਪਰ ਉੱਥੇ ਲਿਖ ਕੇ ਲਾਇਆ ਹੋਇਆ ਮੇਰਾ ਖਿਆਲ ਹੈ ਜੀ, ਮੈਨੂੰ ਕਿਸੇ ਨੇ ਦੱਸਿਆ ਵੀ ਯੋਗਾ ਨਹੀਂ ਕਰ ਸਕਦੇ ਅੰਦਰ।
ਤੇ ਜੋ ਉੱਥੇ ਇਹ ਲਿਖਿਆ ਹੋਇਆ ਜੀ ਕਿ ਦੇਖੋ ਸਾਦਗੀ ਨਾਲ ਚੱਲੋ, ਵਾਹਿਗੁਰੂ ਦਾ ਸਿਮਰਨ ਕਰੋ ਤੇ ਫੋਟੋ ਖਿੱਚਣ ਦੀ ਮਨਾਹੀ ਹੈ, ਉੱਥੇ ਆਹ ਗੱਲਾਂ ਤਾਂ ਲਿਖੀਆਂ ਹੋਈਆਂ, ਪਰ ਗੱਲ ਵੀ ਜਾਂ ਯੋਗਾ ਜਾਂ ਕੋਈ ਹੋਰ ਉਚੇਚੀ ਗੱਲ ਆ ਵੀ ਭਾਈ ਇੱਥੇ ਆਹ ਨਾ ਕਰੋ, ਇਹ ਤਾਂ ਨਹੀਂ ਲਿਖਿਆ ਜੀ। ਪਰ ਗੱਲ ਇਹ ਜੀ ਕਿ ਕੁਝ ਕੁ ਗੱਲਾਂ ਨਾ ਵੀ ਲਿਖੀਆਂ ਹੋਣ ਤਾਂ ਵੀ ਸਾਡੀ ਸਮਝ ਦੇ ਵਿੱਚ ਹਿੱਸਾ ਬਣਦੀਆਂ। ਵੀ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਮੈਂ ਅਯੋਧਿਆ ਦੇ ਵਿੱਚ ਜਾਵਾਂ ਮੱਥਾ ਟੇਕਣ ਦੇ ਲਈ, ਮੈਂ ਉੱਥੇ ਜਾਵਾਂ, ਆਪਦੀ ਸ਼ਰਧਾ ਵਾਸਤੇ ਜਾਵਾਂ, ਤੇ ਮੈਂ ਉੱਥੇ ਜਾ ਕੇ ਕਪਾਲ ਭਾਤੀਆਂ ਥੋੜ੍ਹੀ ਕਰੂੰਗਾ ਜਾਂ ਮੈਂ ਉੱਥੇ ਭੰਗੜਾ ਥੋੜ੍ਹੀ ਪਾਉਣ ਲੱਗ ਜਾਊਂਗਾ ਵੀ ਅੱਜ ਚਲੋ ਭੰਗੜਾ ਦਿਵਸ ਆ, ਮੈਂ ਇੱਥੇ ਦੋ ਚਾਰ ਥੋੜ੍ਹੇ ਜਿਹੇ ਝੂਮਰ ਦੇ ਨਮੂਨੇ ਪੇਸ਼ ਕਰਦੇ ਆ।
ਬਿਲਕੁਲ। ਹੂੰ
ਮੈਂ ਬਾਬਾ ਬਾਲਕ ਨਾਥ ਜਾਵਾਂ, ਮੈਂ ਚਿੰਤਪੁਰਨੀ ਜਾਵਾਂ, ਮੈਂ ਰਾਮ ਤੀਰਥ ਜਾਵਾਂ, ਦੁਰਗਿਆਣਾ ਮੰਦਿਰ ਜਾਵਾਂ, ਕਿਸੇ ਚਰਚ 'ਚ ਜਾਵਾਂ, ਅਜਮੇਰ ਸ਼ਰੀਫ ਜਾਵਾਂ, ਮੈਂ ਉਸ ਧਰਮ ਦੇ ਨਾਲ ਸੰਬੰਧਿਤ ਹੋਵਾਂ ਨਾ ਹੋਵਾਂ, ਪਰ ਮੈਨੂੰ ਮਰਿਆਦਾ ਦਾ ਤਾਂ ਪਤਾ ਹੋਊਗਾ ਨਾ ਜੀ ਕਿ ਮੈਂ ਮਰਿਆਦਾ ਵਿੱਚ ਰਹਿਣਾ ਕਿਵੇਂ ਆ। ਇਹ ਮਾਮਲਾ ਇਸ ਕਰਕੇ ਵੱਡਾ ਬਣਿਆ ਜੀ।
ਬਿਲਕੁਲ ਬਿਲਕੁਲ। ਅੱਛਾ, ਤੁਸੀਂ ਅਯੋਧਿਆ ਦੀ ਗੱਲ ਕੀਤੀ ਹੈ, ਕਹਿੰਦੇ ਪਹਿਲਾਂ ਹੀ ਮੀਂਹ ਪਿਆ, ਪਹਿਲੇ ਮੀਂਹ ਨਾਲ ਹੀ ਜਿਹੜਾ ਰਾਮ ਮੰਦਿਰ ਸੀ ਉਹ ਚੋਣ ਲੱਗ ਪਿਆ, ਛੱਤ ਕਹਿੰਦੇ ਲੀਕ ਕਰ ਗਈ।
ਹਾਂ ਬਿਲਕੁਲ ਜੀ, ਇਹ ਬੜੀ ਹੈਰਾਨੀ ਵਾਲੀ ਗੱਲ ਆ, ਕਿਉਂਕਿ ਉਹ ਤਾਂ ਇਹ ਗੱਲ ਕਹਿੰਦੇ, ਬੀਜੇਪੀ ਦੇ ਆਗੂ ਇਹ ਗੱਲ ਕਹਿੰਦੇ ਆ ਕਿ ਭਾਈ ਅਸੀਂ ਇੱਥੇ ਬਹੁਤ ਵੱਡੇ ਵੱਡੇ ਇੰਜੀਨੀਅਰ ਲਿਆਂਦੇ, ਇੱਥੇ ਜੀ ਅਸੀਂ ਬਹੁਤ ਵੱਡੇ ਵੱਡੇ ਦੁਨੀਆ ਦੇ ਵਿੱਚੋਂ ਕਾਰੀਗਰ ਲਿਆਂਦੇ ਆ, ਪਰ ਤਾਂ ਸਾਰੀ ਪੋਲ ਜੀ ਖੁੱਲ ਗਈ ਸਿੰਘ ਸਾਹਿਬ।
ਹੂੰ ਹੂੰ
ਮੀਂਹ ਇੱਕ ਪਿਆ, ਹਾਲੇ ਮੈਂ ਜੇ ਗਲਤ ਨਾ ਹੋਵਾਂ ਤਾਂ ਵੀਹ ਜਾਂ ਬਾਈ ਜਨਵਰੀ ਨੂੰ ਇਹਦਾ ਉਦਘਾਟਨ ਕੀਤਾ ਗਿਆ ਸੀ ਰਾਮ ਮੰਦਿਰ ਦਾ, ਕਾਹਲੀ ਕਾਹਲੀ ਚ ਕੀਤਾ ਗਿਆ ਸੀ। ਹਾਲੇ ਇਹ ਅੱਧਾ ਕੰਪਲੀਟ ਹੋਇਆ ਜੀ, ਅੱਧਾ ਬਾਕੀ ਆ, ਹਾਲੇ ਇਹ ਨਿਰਮਾਣ ਅਧੀਨ ਆ।
ਨਿਰਮਾਣ ਅਧੀਨ ਆ, ਇਹ ਚੋਣਾਂ ਦੇ ਕਰਕੇ ਸਾਰਾ ਕੁਝ ਹੋਇਆ ਪਹਿਲਾਂ ਤਾਂ। ਦੂਜੀ ਗੱਲ ਇਹ ਵੀ ਜਦੋਂ ਹੁਣ ਮੀਂਹ ਪੈ ਗਿਆ ਤੇ ਇੱਕਦਮ ਹੀ ਮੰਦਿਰ ਦੀ ਛੱਤ ਚੋਣ ਲੱਗ ਪਈ। ਜਿਹੜਾ ਇੱਥੇ ਨਵਾਂ ਰੇਲਵੇ ਸਟੇਸ਼ਨ ਬਣਾਇਆ ਗਿਆ ਤੇ ਉਹਦੀ ਕੰਧ ਢਹਿ ਗਈ। ਜਿਹੜਾ ਇੱਥੇ ਦਸ ਬਾਰਾਂ ਕਿਲੋਮੀਟਰ ਲੰਮਾ ਰਾਮਪਥ ਬਣਾਇਆ ਗਿਆ, ਉਹ ਅੱਠ ਨੌ ਥਾਵਾਂ ਤੇ ਸੜਕ ਧੱਸ ਗਈ ਆ, ਬਹੁਤ ਵੱਡੇ ਵੱਡੇ ਟੋਏ ਪੈ ਗਏ ਆ। ਤੇ ਹੁਣ ਇਹਦੇ ਤੇ ਸਵਾਲ ਖੜੇ ਹੋਏ ਵੀ ਆ ਭਾਈ ਬਣਾਇਆ ਕਿਹੜੇ ਹਿਸਾਬ ਨਾਲ ਆ ਜੀ। ਪਰ ਜਿਹੜੀ ਫੈਜ਼ਾਬਾਦ ਸੀਟ ਦੇ ਵਿੱਚ, ਫੈਜ਼ਾਬਾਦ ਲੋਕ ਸਭਾ ਸੀਟ ਦੇ ਵਿੱਚ ਅਯੋਧਿਆ ਆਉਂਦਾ, ਸੋ ਫੈਜ਼ਾਬਾਦ ਵਾਲੀ ਸੀਟ ਬੀਜੇਪੀ ਬੜੇ ਬੁਰੇ ਤਰੀਕੇ ਨਾਲ ਹਾਰੀ ਹੈ ਜੀ।
ਹੂੰ ਹੂੰ ਅੱਛਾ, ਦਿੱਲੀ ਦੇ ਵਿੱਚ ਜਿਹੜਾ ਪਾਣੀ ਦਾ ਸੰਕਟ ਸੀ ਉਹ ਟਲ ਗਿਆ ਜਾਂ ਕਿਵੇਂ ਚੱਲ ਰਿਹਾ? ਆਤਸ਼ੀ ਦਾ ਕੀ ਬਣਿਆ?
ਦੇਖੋ ਜੀ, ਪਾਣੀ ਵਾਲਾ ਸੰਕਟ ਬਿਲਕੁਲ ਜਾਰੀ ਹੈ ਜੀ, ਉਵੇਂ ਦਾ ਉਵੇਂ ਆ। ਆਤਸ਼ੀ ਹੋਰਾਂ ਨੇ ਪੰਜ ਦਿਨ ਭੁੱਖ ਹੜਤਾਲ ਰੱਖੀ ਸੀ ਵੀ ਭਾਈ ਦਿੱਲੀ ਦੇ ਲੋਕਾਂ ਨੂੰ ਪਾਣੀ ਸੰਕਟ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਸਰਕਾਰਾਂ ਕੁਝ ਕਰ ਨਹੀਂ ਰਹੀਆਂ, ਪਰ ਉਹ ਵੀ ਗੱਲ ਉਵੇਂ ਦੀ ਉਵੇਂ ਰਹਿ ਗਈ ਤੇ ਬਾਅਦ ਦੇ ਵਿੱਚ ਉਹਨਾਂ ਦੀ ਸਿਹਤ ਦੇ ਵਿੱਚ ਵਿਗਾੜ ਆ ਗਿਆ, ਸ਼ੂਗਰ ਘਟ ਗਈ, ਭਾਰ ਘਟ ਗਿਆ, ਕੁਝ ਕੁ ਹੋਰ ਦਿੱਕਤਾਂ ਆ ਗਈਆਂ। ਤੇ ਹੁਣ ਪਤਾ ਲੱਗਾ ਜੀ ਕਿ ਆਤਸ਼ੀ ਹੋਰਾਂ ਨੂੰ, ਜਿਹਨਾਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਸੀ, ਆਈ ਸੀ ਯੂ ਦੇ ਵਿੱਚ ਦਾਖਲ ਸੀ, ਤੇ ਅੱਜ ਉਹਨਾਂ ਨੂੰ ਛੁੱਟੀ ਮਿਲ ਗਈ ਆ। ਹਸਪਤਾਲ ਦੇ ਵਿੱਚੋਂ ਉਹ ਘਰ ਦੇ ਵਿੱਚ ਆ ਗਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੰਗ ਜਾਰੀ ਰਹੇਗੀ ਜੀ।
ਸੋ ਵਰਤ ਦੁਬਾਰਾ ਸ਼ੁਰੂ ਕਰਤਾ ਜੀ?
ਨਹੀਂ ਜੀ, ਵਰਤ ਨਹੀਂ ਦੁਬਾਰਾ ਸ਼ੁਰੂ ਕੀਤਾ ਜੀ, ਪਰ ਇਹ ਆ ਵੀ ਉਹ ਉਹਨਾਂ ਦੀ ਹੁਣ ਸਥਿਤੀ ਸਟੇਬਲ ਆ ਤੇ ਦਵਾਈਆਂ ਦੇ ਉੱਤੇ ਆ ਤੇ ਘਰ ਜਾਣ ਦੀ ਉਹਨਾਂ ਨੂੰ ਆਗਿਆ ਮਿਲ ਗਈ, ਪਰ ਹਾਲੇ ਵਰਤ ਨਹੀਂ ਸ਼ੁਰੂ ਕੀਤਾ ਜੀ।
ਹੂੰ ਹੂੰ ਤੇ ਬਾਕੀ ਜਿਹੜੀ ਚਲਦੀ ਰੇਲ ਗੱਡੀ ਚੋਂ ਮੁੰਡੇ ਨੂੰ ਥੱਲੇ ਸੁੱਟਿਆ, ਜਾਣਬੁੱਝ ਕੇ ਸੁੱਟਿਆ ਜੀ ਕਿਸੇ ਨੇ?
ਹਾਂ ਬਿਲਕੁਲ ਜੀ, ਇਸ ਮੁੰਡੇ ਦੇ ਵੱਲੋਂ ਦਿੱਤੇ ਗਏ ਬਿਆਨਾਂ ਦੇ ਮੁਤਾਬਕ ਫਿਰ ਸਭ ਉਹਨੂੰ ਜਾਣਬੁੱਝ ਕੇ ਹੀ ਸੁੱਟਿਆ ਗਿਆ। ਇਹ ਵਾਕਿਆ ਲੁਧਿਆਣਾ ਨਾਲ ਸੰਬੰਧਿਤ ਆ। ਇੱਥੇ ਲੁਧਿਆਣੇ ਦੇ ਰੇਲਵੇ ਸਟੇਸ਼ਨ ਦੇ ਕੋਲੇ ਕਹਿੰਦੇ ਵੀ ਚੱਲਦੀ ਰੇਲ ਗੱਡੀ ਦੇ ਵਿੱਚੋਂ ਮੁੰਡੇ ਨੂੰ ਚੱਕ ਕੇ ਬਾਹਰ ਸੁੱਟਤਾ। ਇਹ ਖਬਰ ਤਾਂ ਅਸਲ ਦੇ ਵਿੱਚ ਦੋ ਤਿੰਨ ਹਫ਼ਤੇ ਪੁਰਾਣੀ ਆ, ਪਰ ਕਿਉਂਕਿ ਮੁੰਡੇ ਦੇ ਸੱਟਾਂ ਇਹਨਾਂ ਲੱਗੀਆਂ ਤੇ ਉਹ ਡੀਐਮਸੀ ਦੇ ਵਿੱਚ, ਦਇਆਨੰਦ ਮੈਡੀਕਲ ਕਾਲਜ ਦੇ ਵਿੱਚ ਦਾਖਲ ਆ ਲੁਧਿਆਣੇ, ਤੇ ਉਹ ਪਹਿਲਾਂ ਬਿਆਨ ਦੇਣ ਦੇ ਸਮਰੱਥ ਨਹੀਂ ਸੀਗਾ ਤੇ ਹੁਣ ਉਹਨੂੰ ਹੋਸ਼ ਆਈ ਆ ਤੇ ਉਹਨੇ ਬਿਆਨ ਦਿੱਤੇ ਆ ਤੇ ਪੁਲਿਸ ਨੇ ਇਹ ਬਿਆਨ ਜਾਰੀ ਕੀਤੇ ਆ। ਪੁਲਿਸ ਨੇ ਗੱਲ ਕਹੀ ਹੈ ਜੀ ਕਿ ਮੁੰਡੇ ਨੇ ਆਖਿਆ ਵੀ ਮੈਂ ਇੱਥੇ ਰੇਲ ਗੱਡੀ 'ਚ ਸਫ਼ਰ ਕਰਦਾ ਸੀ, ਕੋਈ ਬੀੜੀ ਸਿਗਰਟ ਪੀਣ ਲੱਗ ਪਿਆ ਹੋਣਾ, ਨਾਲ ਦਿਆਂ ਨੇ ਰੋਕਿਆ, ਇਹ ਕਹਿੰਦਾ ਮੈਂ ਰੁਕ ਵੀ ਗਿਆ ਸੀਗਾ, ਪਰ ਇਸ ਦੇ ਬਾਵਜੂਦ ਉਹ ਮੇਰੇ ਨਾਲ ਲੜਨ ਝਗੜਨ ਲੱਗ ਪਏ ਤੇ ਬਾਅਦ ਦੇ ਵਿੱਚ ਮੈਨੂੰ ਚੱਲਦੀ ਰੇਲ ਗੱਡੀ ਦੇ ਵਿੱਚੋਂ ਥੱਲੇ ਸੁੱਟਤਾ। ਉਹਦੇ ਸੱਟਾਂ ਬਹੁਤ ਗੰਭੀਰ ਲੱਗੀਆਂ, ਹਾਲੇ ਵੀ ਜ਼ਿੰਦਗੀ ਮੌਤ ਦੀ ਜੰਗ ਲੜ ਰਿਹਾ, ਪੈਰਾਲਾਈਜ਼ ਹੋ ਗਿਆ, ਕਈ ਤਰ੍ਹਾਂ ਦੀਆਂ ਦਿੱਕਤਾਂ ਆ ਗਈਆਂ ਜੀ।
ਕਿਹੜੇ ਪਿੰਡ ਦੀ ਸਰਪੰਚਣੀ ਹੈ ਜਿਹੜੀ ਮੁੰਡਿਆਂ ਨੂੰ ਸ਼ੋਰਟਸ ਨਹੀਂ ਪਾਉਣ ਦਿੰਦੀ, ਆਪਣੀ ਜਿਹੜੀ ਉਹ ਹੁੰਦਾ ਲੰਬੀ ਪੈਂਟ ਜੀ ਵਰਗਾ ਅੱਧੀ ਪੈਂਟ ਨਹੀਂ ਪਾਉਣ ਦਿੰਦੀ, ਜਿਹੜੀ ਨਿੱਕਰ ਵਰਗੀ ਆ? ਇਹਦਾ ਕੀ ਮੈਂ ਸਮਝ ਨਹੀਂ ਆਈ ਮੈਨੂੰ ਤੁਹਾਡੀ ਇਹ।
ਦੇਖੋ ਸਿੰਘ ਸਾਹਿਬ, ਗੱਲ ਇਹ ਜੀ ਕਿ ਇਹ ਤਾਂ ਨਾ ਐਂ ਲੱਗਦਾ ਮੈਨੂੰ ਸਰਪੰਚਣੀ ਬਾਰੇ ਤਾਂ ਜਿਵੇਂ ਕੋਈ ਤਾਲਿਬਾਨੀ ਰੂਹ ਆ ਗਈ ਹੁੰਦੀ ਇਹਦੇ ਵਿੱਚ, ਜਾਂ ਕਿਮ ਜੋਂਗ ਦੀ ਭੈਣ ਨੇ ਫੈਸਲਾ ਸੁਣਾਤਾ। ਇਹ ਹਰਿਆਣੇ ਦੇ ਭਵਾਨੀ ਖੇਤਰ ਦੇ ਵਿੱਚ ਪਿੰਡ ਹੈਗਾ ਜੀ, ਤੇ ਇਸ ਪਿੰਡ ਦੀ ਸਰਪੰਚਣੀ ਦੇ ਵੱਲੋਂ ਹੁਕਮ ਜਾਰੀ ਕੀਤਾ ਗਿਆ। ਉਹ ਕਹਿੰਦੀ ਵੀ ਦੇਖੋ ਸਾਡੇ ਪਿੰਡ ਦੇ ਵਿੱਚ ਕੈਪਰੀ ਪਾ ਕੇ ਫਿਰੂਗਾ, ਜਿਹੜਾ ਗੋਡਿਆਂ ਤੱਕ ਆਪਾਂ ਲੰਮੀ ਨੀਕਰ ਪਾਉਂਦੇ ਆ, ਨੀਕਰ ਤੋਂ ਥੋੜੀ ਜਿਹੀ ਲੰਮੀ ਤੇ ਪੈਂਟ ਤੋਂ ਛੋਟੀ, ਅੱਧ ਵਿਚਾਲੇ ਜਿਹੜੀ ਗੋਡਿਆਂ ਤੇ ਰਹਿ ਜਾਂਦੀ, ਕੈਪਰੀ ਪਾ ਕੇ ਜੇਕਰ ਕੋਈ ਘੁੰਮੂਗਾ ਤੇ ਉਹ ਕਹਿੰਦੇ ਜੀ ਫੇਰ ਅਸੀਂ ਉਹਦੇ ਉੱਤੇ ਬਣਦੀ ਸਰਦੀ ਕਾਰਵਾਈ ਕਰਾਂਗੇ।
ਹਾਂ ਹਾਂ ਹਾਂ
ਉਹਨੇ ਮਤਾ ਵੀ ਪਾਸ ਕਰ ਦਿੱਤਾ। ਇਹ ਗੁਜਰਾਂ ਪਿੰਡ ਹੈਗਾ ਜੀ, ਗੁਜਰਾਂ ਵਾਲੀ ਪਿੰਡ ਹੈ ਇੱਥੇ, ਇਹ ਭਵਾਨੀ ਦੇ ਵਿੱਚ, ਹਰਿਆਣੇ ਦੇ ਵਿੱਚ। ਤੇ ਉਹ ਸਰਪੰਚਣੀ ਨੇ ਗੱਲ ਕਹਿਤੀ ਵੀ ਭਾਈ ਇਸ ਤਰੀਕੇ ਦੇ ਨਾਲ ਜਦੋਂ ਕੋਈ ਪਾ ਕੇ ਕੈਪਰੀਆਂ ਮੁੰਡੇ ਫਿਰਦੇ ਆ ਤੇ ਔਰਤਾਂ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ, ਔਰਤਾਂ ਮੂੰਹ ਢੱਕਦੀਆਂ, ਰਾਹ ਬਦਲ ਜਾਂਦੀਆਂ, ਉਹਨਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਕਾਰ ਗਲਤ ਆਉਂਦੇ ਆ। ਉਹ ਕਹਿੰਦੀ ਵੀ ਜੇਕਰ ਕਿਸੇ ਨੇ ਇਹ ਨੀਕਰ ਜੀ ਪਾ ਕੇ ਫਿਰਦੇ ਹੋਏ ਤੇ ਫਿਰ ਭਾਈ ਅਸੀਂ ਉਹਦੇ ਤੇ ਬਣਦੀ ਸਰਦੀ ਕਾਰਵਾਈ ਕਰਾਂਗੇ ਜੀ।
ਹੂੰ ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ? ਮੌਨਸੂਨ ਪਹੁੰਚ ਗਈਆਂ?
ਹਾਂ ਬਿਲਕੁਲ ਜੀ, ਪੰਜਾਬ ਦੇ ਵਿੱਚ ਮੌਨਸੂਨ ਪਾਉਣਾ ਪਹੁੰਚ ਗਿਆ ਜੀ ਤੇ ਪੰਜਾਬ ਦੇ ਵਿੱਚ ਅੱਜ ਵੱਖ-ਵੱਖ ਥਾਵਾਂ ਦੇ ਉੱਤੇ ਖਾਸਾ ਮੀਂਹ ਪਿਆ। ਹਾਲਾਂਕਿ ਜਲੰਧਰ ਦੇ ਵਿੱਚ ਘੱਟ ਪਿਆ, ਪਰ ਲੁਧਿਆਣੇ ਦੇ ਵਿੱਚ, ਇੱਧਰ ਚੰਡੀਗੜ੍ਹ ਦੇ ਵੱਲ, ਇੱਧਰ ਫਰੀਦਕੋਟ ਦੇ ਵੱਲ ਤੇ ਬਾਕੀ ਹੋਰ ਹਿੱਸਿਆਂ ਦੇ ਵਿੱਚ ਵੀ ਕਾਫੀ ਮੀਂਹ ਪੈ ਗਿਆ। ਤੇ ਮੌਸਮ ਵਿਭਾਗ ਨੇ ਕਿਹਾ ਜੀ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਵੀ ਮੀਂਹ ਪੈ ਜਾਣਾ। ਤੇ ਅੱਜ ਮੀਂਹ ਦੇ ਕਰਕੇ ਤੇ ਘਰ ਦੇ ਵਿੱਚ ਕਰੰਟ ਆ ਗਿਆ ਤਾਰ ਦੇ ਵਿੱਚ, ਤੇ ਲੁਧਿਆਣੇ ਦੇ ਵਿੱਚ ਤਿੰਨ ਮੌਤਾਂ ਵੀ ਹੋ ਗਈਆਂ। ਤੇ ਜਿਹੜੀਆਂ ਤਿੰਨ ਮੌਤਾਂ ਹੋਈਆਂ ਉਹਦੇ ਵਿੱਚ ਇੱਕ ਬੱਚਾ ਵੀ ਸ਼ਾਮਲ ਆ ਜਿਹਦਾ ਕੱਲ ਨੂੰ ਜਨਮ ਦਿਨ ਸੀਗਾ ਜੀ।
It's very sad. Tehna ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
Red F M.